ਅਗਰ ਤੁਸੀਂ ਕੈਨੇਡਾ ਦਾ ਵੀਜ਼ਾ ਲੈਣਾ ਚਾਹੁੰਦੇ ਆ ਜਾਂ ਫਿਰ ਕੈਨੇਡਾ ਦੀ PR ਲੈਣਾ ਚਾਹੁੰਦੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ, ਕਿਉਂਕਿ time to time Canada immigration ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਜਾਂਦੇ ਆ। ਸੋ ਜੋ ਵੀ ਐਪਲੀਕੈਂਟਸ ਕੈਨੇਡਾ ਐਂਟਰੀ ਲੈਣਾ ਚਾਹੁੰਦਾ ਆ, ਉਹਨਾਂ ਲਈ ਇਹਨਾਂ ਸਾਰੇ ਅਪਡੇਟਸ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਟੈਂਪਰੇਰੀ ਵੀਜ਼ਾ ਹੋਲਡਰਸ ਦੇ ਬਾਰੇ। ਇਸ ਟਾਈਮ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕੀ ਆ, ਜਿਸ ਨੂੰ ਕੰਟਰੋਲ ਕਰਨ ਲਈ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਟਾਈਮ ਟੂ ਟਾਈਮ ਬਹੁਤ ਸਾਰੇ ਰੂਲਸ ਇੰਪਲੀਮੈਂਟ ਕੀਤੇ ਜਾ ਰਹੇ ਆ। ਬਹੁਤ ਸਾਰੇ ਸਟੂਡੈਂਟਸ ਇੱਦਾਂ ਦੇ ਆ ਜੋ ਆਊਟ ਆਫ ਸਟੇਟਸ ਹੋ ਚੁੱਕੇ ਆ ਅਤੇ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜਿਨ੍ਹਾਂ ਦੇ ਕੋਲ ਕੰਮ ਹੀ ਨਹੀਂ ਆ, ਉਹ ਬਿਨਾਂ ਕੰਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ। ਸੋ ਇੱਦਾਂ ਦੇ ਐਪਲੀਕੈਂਟਸ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ, ਉਹਨਾਂ ਨੂੰ ਵੀ ਕਿਸੇ ਵੀ ਟਾਈਮ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਸਕਦਾ ਆ। ਸੋ ਅਗਰ ਤੁਹਾਡੇ ਕੋਲ ਥੋੜ੍ਹਾ ਟਾਈਮ ਹੈ ਤਾਂ ਤੁਸੀਂ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰ ਸਕਦੇ ਆ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਗਰ ਤੁਸੀਂ ਵਰਕ ਪਰਮਿਟ ਦੀ ਐਕਸਟੈਂਸ਼ਨ ਚਾਹੁੰਦੇ ਆ, ਤਾਂ ਤੁਹਾਨੂੰ ਆਪਣੇ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਪਹਿਲੇ ਹੀ ਅਪਲਾਈ ਕਰ ਦੇਣਾ ਚਾਹੀਦਾ ਆ, ਅਦਰਵਾਈਜ਼ ਤੁਹਾਨੂੰ ਕਿਸੇ ਵੀ ਟਾਈਮ ਉੱਥੋਂ ਡਿਪੋਰਟ ਕੀਤਾ ਜਾ ਸਕਦਾ ਆ। ਹੁਣ ਗੱਲ ਕਰ ਲੈਂਦੇ ਆ TR to PR program, means temporary visa holders ਜੋ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੈ ਕੇ ਕੈਨੇਡਾ ਦੇ ਵਿੱਚ ਕਿੱਦਾਂ ਦਾ ਟ੍ਰੈਂਡ ਚੱਲ ਰਿਹਾ ਆ। ਇਸ ਟਾਈਮ ਅਗਰ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗੱਲ ਕਰੀਏ ਤਾਂ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਆ ਜੋ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡਿੰਗ ਆ, ਉਹਨਾਂ ਨੂੰ ਕੈਨੇਡਾ ਵੱਲੋਂ ਸਿੱਧੀ PR ਦਿੱਤੀ ਜਾ ਰਹੀ ਆ। ਸੋ ਅਗਰ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਨਹੀਂ ਆ ਤਾਂ ਬਹੁਤ ਔਖਾ ਹੋ ਜਾਊਗਾ ਕੈਨੇਡਾ ਦੇ ਵਿੱਚ PR ਲੈਣਾ। ਸੋ ਆਪਣੀ ਸਕਿੱਲ ਉੱਤੇ ਕੰਮ ਕਰੋ ਅਗਰ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ, ਕਿਉਂਕਿ ਆਉਣ ਵਾਲੇ 3 ਸਾਲਾਂ ਦੇ ਲਈ 3,80,000 ਦਾ ਕੋਟਾ PR ਲਈ ਰੱਖਿਆ ਗਿਆ ਆ ਤੇ ਇਹਨਾਂ ਵਿੱਚੋਂ ਇਕੋਨਮੀ ਕਲਾਸ ਵਾਲੇ ਐਪਲੀਕੈਂਟਸ ਲਈ ਵੀ PR ਦਾ ਕੋਟਾ ਬਹੁਤ ਵੱਡਾ ਆ। ਸੋ ਅਗਰ ਤੁਸੀਂ ਕੋਈ ਨਾ ਕੋਈ ਸਕਿੱਲ ਜਾਣਦੇ ਆ, ਤੁਹਾਡੇ ਲਈ ਬਹੁਤ ਜ਼ਿਆਦਾ ਈਜ਼ੀ ਰਹੂਗਾ ਕੈਨੇਡਾ ਦੇ ਵਿੱਚ PR ਲੈਣਾ, ਕਿਉਂਕਿ ਸਿਰਫ ਅਸੀਂ PNP ਜਾਂ ਫਿਰ ਐਕਸਪ੍ਰੈਸ ਐਂਟਰੀ ਡਰਾਅ ਦੀ ਗੱਲ ਨਹੀਂ ਕਰ ਰਹੇ। ਐਕਸਪ੍ਰੈਸ ਐਂਟਰੀ ਤੇ PNP ਡਰਾਅ ਤੋਂ ਇਲਾਵਾ ਵੀ ਸਿੱਧੀ PR ਇਹਨਾਂ ਐਪਲੀਕੈਂਟਸ ਨੂੰ ਪ੍ਰੋਵਾਈਡ ਕੀਤੀ ਜਾਊਗੀ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਐਦਾਂ ਦੀ ਸਕਿੱਲ ਆ ਜੋ ਕੈਨੇਡਾ ਦੇ ਵਿੱਚ ਡਿਮਾਂਡਿੰਗ ਆ। ਇਸ ਤੋਂ ਇਲਾਵਾ ਜੋ ਐਪਲੀਕੈਂਟਸ ਕੈਨੇਡਾ ਦੇ ਵਿੱਚ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਜ਼ਰੀਏ ਐਂਟਰੀ ਲੈਣਾ ਚਾਹੁੰਦੇ ਆ, ਉਹਨਾਂ ਲਈ ਵੀ ਬਹੁਤ ਜ਼ਿਆਦਾ ਈਜ਼ੀ ਨਹੀਂ ਆ, ਕਿਉਂਕਿ 2025 ਦੇ ਵਿੱਚ ਹੀ ਕੈਨੇਡਾ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਸਟ੍ਰਿਕਟ ਹੋ ਚੁੱਕਾ ਆ। ਆਉਣ ਵਾਲੇ ਟਾਈਮ ਮੀਨਸ 2026-27 ਦੇ ਲਈ ਵੀ ਟੈਂਪਰੇਰੀ ਵੀਜ਼ਾ ਹੋਲਡਰਸ ਦੇ ਲਈ ਰੂਲਸ ਇੰਨੇ ਜ਼ਿਆਦਾ ਸੌਖੇ ਨਹੀਂ ਆ। ਸੋ ਅਗਰ ਤੁਸੀਂ 2026 ਦੇ ਵਿੱਚ ਵੀਜ਼ਾ ਲੈਣਾ ਚਾਹੁੰਦੇ ਆ, ਸਪੈਸ਼ਲੀ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦਾ, ਤਾਂ ਤੁਹਾਡੇ ਕੋਲ ਕੋਈ ਨਾ ਕੋਈ ਸਪਾਂਸਰਸ਼ਿਪ ਜਾਂ ਫਿਰ ਇਨਵੀਟੇਸ਼ਨ ਲੈਟਰ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਇਹੀ ਇੱਕ ਜ਼ਰੀਆ ਆ ਜਿਸ ਦੇ ਜ਼ਰੀਏ ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਐਂਟਰੀ ਲੈ ਸਕਦੇ ਆ।
ਤੇ ਇਸ ਦੇ ਨਾਲ ਤੁਸੀਂ ਕੈਨੇਡਾ ਇਮੀਗ੍ਰੇਸ਼ਨ ਆਫੀਸਰ ਨੂੰ ਵੀ ਸੈਟੀਸਫਾਈ ਕਰ ਦਿੰਦੇ ਹੋ, ਕਿਉਂਕਿ ਅਗਰ ਤੁਹਾਡੇ ਕੋਲ ਕੋਈ ਨਾ ਕੋਈ ਇਨਵੀਟੇਸ਼ਨ ਲੈਟਰ ਹੈ ਜਾਂ ਫਿਰ ਕੋਈ ਸਪਾਂਸਰਸ਼ਿਪ ਹੈ, ਤਾਂ ਇਹ ਪੂਰੀ ਤਰ੍ਹਾਂ ਕਲੀਅਰ ਕਰ ਦਿੰਦਾ ਹੈ ਇਮੀਗ੍ਰੇਸ਼ਨ ਆਫੀਸਰ ਨੂੰ ਕਿ ਤੁਸੀਂ ਆਪਣੀ ਕੰਟਰੀ ਵਾਪਸ ਆਉਂਗੇ ਤੇ ਤੁਸੀਂ ਕੁਝ ਟਾਈਮ ਡਿਊਰੇਸ਼ਨ ਦੇ ਲਈ ਕਿਸੇ ਪਰਪਸ ਦੇ ਕਾਰਨ ਹੀ ਉੱਥੇ ਐਂਟਰੀ ਲੈ ਰਹੇ ਆ। ਜਿਨ੍ਹਾਂ ਐਪਲੀਕੈਂਟਸ ਨੇ ਕੈਨੇਡਾ ਦਾ ਵੀਜ਼ਾ ਆਲਰੇਡੀ ਲਗਾਇਆ ਹੈ ਤੇ ਉਹਨਾਂ ਨੂੰ ਰਿਫਿਊਜ਼ਲ ਮਿਲ ਗਈ ਆ, ਉਹਨਾਂ ਨੂੰ ਸਿਰਫ ਇਹੀ ਸੁਜੈਸ਼ਨ ਆ, ਅਗਰ ਉਹ ਰੀਅਪਲਾਈ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਪ੍ਰੀਵੀਅਸ ਰੀਜ਼ਨਸ ਨੂੰ ਵੀ ਚੈੱਕ ਆਊਟ ਕਰਨਾ ਚਾਹੀਦਾ ਆ, ਕਿਉਂ ਤੁਹਾਡੀ ਰਿਫਿਊਜ਼ਲ ਆਈ ਸੀ, ਕਿਹੜੇ ਕਾਰਨ ਆ। ਅਗਰ ਉਹਨਾਂ ਰੀਜ਼ਨਸ ਦੇ ਉੱਤੇ ਤੁਸੀਂ ਵਰਕ ਨਹੀਂ ਕਰਦੇ ਤਾਂ ਵੀ ਕੈਨੇਡਾ ਦਾ ਵੀਜ਼ਾ ਲੈਣਾ ਇੰਨਾ ਸੌਖਾ ਤਾਂ ਨਹੀਂ ਆ। ਇਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਕੋਈ ਟਰੈਵਲ ਹਿਸਟਰੀ ਰਹੂਗੀ ਤਾਂ ਵੀ ਵੀਜ਼ਾ ਲੈਣਾ ਤੁਹਾਡੇ ਲਈ ਸੌਖਾ ਹੋ ਸਕਦਾ ਆ। ਇਸ ਤੋਂ ਇਲਾਵਾ ਫੰਡਿੰਗ ਬਹੁਤ ਜ਼ਿਆਦਾ ਮੇਜਰ ਰੋਲ ਪਲੇ ਕਰ ਰਹੀ ਆ ਹਰ ਟਾਈਪ ਦੇ ਵੀਜ਼ਾ ਦੇ ਵਿੱਚ, ਭਾਵੇਂ ਉਹ ਕਿਸੇ ਵੀ ਟਾਈਪ ਦਾ ਵੀਜ਼ਾ ਆ। ਅਗਰ ਤੁਹਾਡੇ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਨਹੀਂ ਆ ਤਾਂ ਵੀ ਤੁਹਾਡਾ ਵੀਜ਼ਾ ਰਿਫਿਊਜ਼ ਹੋ ਸਕਦਾ ਆ। ਸੋ ਫੰਡਿੰਗ ਬਹੁਤ ਜ਼ਿਆਦਾ ਮੇਜਰ ਰੋਲ ਪਲੇ ਕਰ ਰਹੀ ਆ ਤੇ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਹੋਣੀ ਚਾਹੀਦੀ ਆ। ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਦੇ ਵਿੱਚ ਵੀ ਕੈਨੇਡਾ ਦੇ ਵੱਲੋਂ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦੇਖਣ ਨੂੰ ਨਹੀਂ ਮਿਲ ਰਿਹਾ ਹੈ, ਕਿਉਂਕਿ ਬਹੁਤ ਵੱਡੇ ਲੈਵਲ 'ਤੇ ਸਟੂਡੈਂਟਸ ਦੇ ਵੀਜ਼ਾ ਰਿਜੈਕਟ ਹੋ ਰਹੇ ਆ। ਇਸੇ ਲਈ ਕੈਨੇਡਾ ਦੇ ਵਿੱਚ ਸਟੂਡੈਂਟਸ ਬਹੁਤ ਹੀ ਘੱਟ ਅਪਲਾਈ ਕਰ ਰਹੇ ਆ ਸਟੱਡੀ ਵੀਜ਼ਾ ਦੇ ਲਈ। ਅਗਰ PR ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਇਸ ਟਾਈਮ ਸਿਰਫ ਸਕਿੱਲ ਵਰਕਰਸ ਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਆ। ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਡਿਮਾਂਡ ਆ, ਉਹਨਾਂ ਐਪਲੀਕੈਂਟਸ ਨੂੰ ਕੈਨੇਡਾ welcome ਕਰ ਰਿਹਾ ਆ, ਉਹਨਾਂ ਨੂੰ ਈਜ਼ੀਲੀ PR ਵੀ ਮਿਲ ਰਹੀ ਆ। ਕੈਨੇਡਾ ਦੇ ਵਿੱਚ ਇਸ ਟਾਈਮ ਫਰੈਂਕੋਫੋਨ ਵੀ ਬਹੁਤ ਜ਼ਿਆਦਾ ਟਰੈਂਡ 'ਤੇ ਚੱਲ ਰਿਹਾ ਆ। ਸੋ ਅਗਰ ਤੁਹਾਡੇ ਕੋਲ ਫਰੈਂਚ ਲੈਂਗੁਏਜ ਦੀ ਨੌਲੇਜ ਹੋਊਗੀ ਤਾਂ ਵੀ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ PR ਹਾਸਿਲ ਕਰ ਸਕਦੇ ਹੋ, ਉਹ ਵੀ ਲੋ CRS score ਦੇ ਨਾਲ, ਕਿਉਂਕਿ ਲੋ CRS score ਦੇ ਨਾਲ ਵੀ ਫਰੈਂਚ ਲੈਂਗੁਏਜ ਵਾਲੇ ਐਪਲੀਕੈਂਟਸ ਨੂੰ PR ਦਿੱਤੀ ਜਾ ਰਹੀ ਆ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ ਤਾਂ ਇਸ ਟਾਈਮ ਫਰੈਂਚ ਲੈਂਗੁਏਜ ਦੀ ਨੌਲੇਜ ਹਾਸਿਲ ਕਰਨਾ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ ਆ ਆਉਣ ਵਾਲੇ ਟਾਈਮ ਦੇ ਵਿੱਚ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.